ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਹਰ ਵੇਲੇ ਪ੍ਰਭੂ ਦੀ ਯਾਦ ਵਿੱਚ ਜੁੜੇ ਰਹਿੰਦੇ ਸਨ। ਮਾਤਾ ਪਿਤਾ ਫਿਕਰ ਕਰਦੇ ਸਨ ਕਿ ਨਾਨਕ ਕਿਵੇਂ ਰੋਜ਼ਗਾਰ ਕਰੇਗਾ, ਇਹ ਤਾਂ ਕੋਈ ਕੰਮ ਕਾਰ ਨਹੀਂ ਕਰਦਾ, ਕਿਵੇਂ ਜੀਵਨ ਦਾ ਸਫ਼ਰ ਕਰੇਗਾ ਤੇ ਗੁਜ਼ਾਰਾ ਕਿੱਕੂੰ ਕਰੇਗਾ। ਇੱਕ ਦਿਨ ਪਿਤਾ ਜੀ ਨੇ ਨਾਨਕ ਜੀ ਨੂੰ ਸਮਝਾਇਆ ਕਿ ਕੋਈ ਕੰਮ ਕਾਰ ਕਰੋ। ਗੁਰੂ ਨਾਨਕ ਜੀ ਨੇ ਸੱਤ ਬਚਨ ਕਿਹਾ। ਪਿਤਾ ਕਾਲੂ ਜੀ ਨੇ 20 ਰੁਪਈਏ ਦੇ ਕੇ ਭਾਈ ਬਾਲੇ ਨੂੰ ਨਾਨਕ ਜੀ ਦੇ ਨਾਲ ਭੇਜਿਆ ਤੇ ਨਸੀਹਤ ਕੀਤੀ ਕਿ 20 ਰੁਪਇਆਂ ਦਾ ਖਰਾ ਸੌਦਾ ਕਰਕੇ ਆਓ। ਨਾਨਕ ਜੀ ਤੇ ਭਾਈ ਬਾਲਾ ਜੀ 20 ਰੁਪਈਏ ਲੈ ਕੇ ਸ਼ਹਿਰ ਵੱਲ ਤੁਰ ਪਏ। ਕੁਝ ਕੋਹ ਅੱਗੇ ਜਾ ਕੇ ਗੁਰੂ ਨਾਨਕ ਜੀ ਤੇ ਭਾਈ ਬਾਲਾ ਜੀ ਨੇ ਵੇਖਿਆ ਕਿ ਬਨ ਵਿੱਚ ਸੰਤ ਮੰਡਲੀ ਬੈਠੀ ਹੈ। ਕਈ ਨਾਂਗੇ ਸਾਧੂ ਹਨ, ਕਈ ਸਾਧੂ ਤਪ ਕਰ ਰਹੇ ਹਨ। ਗੁਰੂ ਨਾਨਕ ਦੇਵ ਜੀ ਨੇ ਬਾਲੇ ਨੂੰ ਕਿਹਾ, ਬਾਲਿਆ, ਇਹ ਸਾਧੂ ਪਰਮਾਤਮਾ ਦੀ ਭਗਤੀ ਕਰਦੇ ਹਨ, ਪਰਮਾਤਮਾ ਨੂੰ ਯਾਦ ਕਰਦੇ ਹਨ। ਇਹਨਾਂ ਦੀ ਸੇਵਾ ਕਰਨੀ ਖਰਾ ਸੌਦਾ ਹੈ। ਪਿਤਾ ਜੀ ਨੇ ਵੀ ਖਰਾ ਸੌਦਾ ਕਰਨ ਲਈ ਕਿਹਾ ਹੈ। ਚਲੋ, ਇਹਨਾਂ ਦੇ ਲਈ ਅੰਨ ਪਾਣੀ ਦਾ ਇੰਤਜ਼ਾਮ ਕਰਦੇ ਹਾਂ, ਇਹਨਾਂ ਨੂੰ ਭੋਜਨ ਛਕਾਉਂਦੇ ਹਾਂ। ਇਹ ਸਾਧੂ ਕਈ ਦਿਨਾਂ ਤੋਂ ਭੁੱਖੇ ਸਨ, ਇਸ ਲਈ ਨਾਨਕ ਜੀ ਤੇ ਬਾਲਾ ਜੀ ਨੇ ਇਹਨਾਂ ਸਾਧੂਆਂ ਨੂੰ 20 ਰੁਪਏ ਦਾ ਭੋਜਨ ਛਕਾਇਆ। ਸਾਧੂ ਭੋਜਨ ਛਕ ਕੇ ਆਨੰਦਿਤ ਹੋਏ, ਖੁਸ਼ ਹੋਏ। 20 ਰੁਪਏ ਦਾ ਸੱਚਾ ਸੌਦਾ ਕਰਕੇ ਗੁਰੂ ਨਾਨਕ ਦੇਵ ਜੀ ਤੇ ਭਾਈ ਬਾਲਾ ਜੀ ਘਰ ਨੂੰ ਮੁੜੇ। ਹੁਣ ਜਦੋਂ ਤਲਵੰਡੀ 1 ਕਿਲੋਮੀਟਰ ਦੂਰ ਸੀ ਤਾਂ ਪਿਤਾ ਦੇ ਡਰ ਤੋਂ ਉਸ ਥਾਂ ਤੇ ਜਿੱਥੇ ਛੱਪੜ ਤੇ ਰੁੱਖਾਂ ਦੀ ਝਿੜੀ ਸੀ, ਨਾਨਕ ਜੀ ਉੱਥੇ ਹੀ ਬੈਠ ਗਏ ਤੇ ਬਾਲੇ ਨੂੰ ਘਰ ਭੇਜ ਦਿੱਤਾ। ਸੰਗਤ ਜੀ, ਇਤਿਹਾਸ ਵਿੱਚ ਜ਼ਿਕਰ ਹੈ ਕਿ ਕਿਸੇ ਵੇਲੇ ਇਸ ਪਾਵਨ ਧਰਤੀ ਤੇ ਗੁਰਦੁਆਰਾ ਤੰਬੂ ਸਾਹਿਬ ਜੀ ਸਨ, ਪਰ ਅੱਜ ਕੋਈ ਨਿਸ਼ਾਨੀ ਨਹੀਂ ਮਿਲਦੀ। ਹੁਣ ਜਦੋਂ ਮਹਿਤਾ ਕਾਲੂ ਜੀ ਨੂੰ ਪਤਾ ਲੱਗਾ ਕਿ ਬਾਲਾ ਤਾਂ ਘਰ ਪਹੁੰਚ ਗਿਆ ਹੈ, ਪਰ ਨਾਨਕ ਘਰ ਨਹੀਂ ਪਹੁੰਚਿਆ। ਮਹਿਤਾ ਕਾਲੂ ਜੀ ਨੇ ਨੌਕਰ ਭੇਜ ਕੇ ਬਾਲੇ ਨੂੰ ਬੁਲਾਇਆ ਤੇ ਨਾਨਕ ਬਾਰੇ ਪੁੱਛਿਆ ਕਿ ਨਾਨਕ ਕਿੱਥੇ ਹੈ? 20 ਰੁਪਇਆਂ ਦਾ ਕੀ ਕੀਤਾ ਹੈ? ਬਾਲੇ ਨੇ ਸਾਧੂਆਂ ਨੂੰ 20 ਰੁਪਈਆਂ ਦਾ ਭੋਜਨ ਛਕਾਉਣ ਦੀ ਸਾਰੀ ਵਾਰਤਾ ਕਹਿ ਸੁਣਾਈ। ਸਾਰੀ ਗੱਲ ਸੁਣ ਕੇ ਮਹਿਤਾ ਕਾਲੂ ਜੀ ਬੜੇ ਕ੍ਰੋਧ ਵਿੱਚ ਆਏ ਤੇ ਬਾਲੇ ਨੂੰ ਨਾਲ ਲੈ ਕੇ ਉਸ ਥਾਂ ਵੱਲ ਚੱਲ ਪਏ ਜਿੱਥੇ ਨਾਨਕ ਜੀ ਲੁਕ ਕੇ ਬੈਠੇ ਸਨ। ਹੁਣ ਮਾਤਾ ਤ੍ਰਿਪਤਾ ਜੀ ਨੂੰ ਪਤਾ ਲੱਗਾ ਕਿ ਕਾਲੂ ਜੀ ਬੜੇ ਕ੍ਰੋਧ ਵਿੱਚ ਨਾਨਕ ਨੂੰ ਲੱਭਣ ਗਏ ਹਨ, ਤਾਂ ਉਹਨਾਂ ਨੇ ਭੈਣ ਨਾਨਕੀ ਜੀ ਨੂੰ ਪਿਤਾ ਦੇ ਪਿੱਛੇ-ਪਿੱਛੇ ਭੇਜਿਆ। ਮਹਿਤਾ ਕਾਲੂ ਜੀ ਨੇ ਨਾਨਕ ਕੋਲ ਪਹੁੰਚ ਕੇ ਨਾਨਕ ਨੂੰ ਗੁੱਸੇ ਵਿੱਚ ਚਪੇੜ ਮਾਰੀ। ਉਸੇ ਵੇਲੇ ਬੇਬੇ ਨਾਨਕੀ ਜੀ ਵੀ ਪਹੁੰਚ ਗਏ ਤੇ ਪਿਤਾ ਜੀ ਦੇ ਤਰਲੇ ਕਰਕੇ ਵੀਰ ਨਾਨਕ ਨੂੰ ਛੁਡਾਇਆ ਤੇ ਘਰ ਲੈ ਆਈ। ਇੰਨੇ ਨੂੰ ਕਿਸੇ ਨੇ ਰਾਏ ਬੁਲਾਰ ਜੀ ਨੂੰ ਸਾਰੀ ਗੱਲ ਦੱਸ ਦਿੱਤੀ। ਰਾਏ ਬੁਲਾਰ ਜੀ ਨੇ ਮਹਿਤਾ ਕਾਲੂ ਜੀ ਨੂੰ ਬੁਲਾ ਭੇਜਿਆ ਤੇ ਕਿਹਾ, ਮੈਂ ਤੁਹਾਨੂੰ ਕਿਹਾ ਸੀ ਕਿ ਨਾਨਕ ਨੂੰ ਕੁਝ ਨਹੀਂ ਆਖਣਾ, ਇਹ ਰੱਬ ਦਾ ਰੂਪ ਹੈ, ਇਹ ਪਰਮੇਸ਼ਰ ਦਾ ਪਿਆਰਾ ਹੈ। ਤੁਸੀਂ 20 ਰੁਪਈਏ ਲਈ ਇਸ ਤੇ ਹੱਥ ਚੁੱਕਿਆ ਹੈ। 20 ਰੁਪਏ ਮੇਰੇ ਕੋਲੋਂ ਲੈ ਲਵੋ, ਪਰ ਨਾਨਕ ਨੂੰ ਕੁਝ ਨਾ ਕਹੋ। ਰਾਏ ਜੀ ਕਹਿ ਰਹੇ ਸਨ ਕਿ ਮੇਰੇ ਕੋਲ ਜੋ ਵੀ ਜ਼ਮੀਨ, ਦੌਲਤ, ਰਥ, ਘੋੜੇ ਆਦਿਕ ਹਨ, ਇਹ ਸਭ ਨਾਨਕ ਦੇ ਹੀ ਹਨ। ਇਹ ਵਲੀ ਔਲੀਆ ਹੈ। ਸਾਰਾ ਸੰਸਾਰ ਇਸ ਦੇ ਅੱਗੇ ਨਤਮਸਤਕ ਹੋਏਗਾ। ਤੂੰ ਇਸ ਨੂੰ ਕੇਵਲ ਆਪਣਾ ਪੁੱਤਰ ਨਾ ਸਮਝ, ਇਹ ਦੁਨੀਆ ਦਾ ਤਾਰਨਹਾਰ ਹੈ। ਰਾਏ ਬੁਲਾਰ ਜੀ ਗੁਰੂ ਸਾਹਿਬ ਜੀ ਨੂੰ ਕਿੰਨਾ ਪਿਆਰ ਕਰਦੇ ਸਨ, ਇਹ ਇਹਨਾਂ ਗੱਲਾਂ ਤੋਂ ਜ਼ਾਹਰ ਹੁੰਦਾ ਹੈ। ਉਹਨਾਂ ਨੇ ਗੁਰੂ ਨਾਨਕ ਨੂੰ ਖੁਦਾ ਦੇ ਰੂਪ ਵਿੱਚ ਵੇਖ ਲਿਆ ਸੀ। ਸੰਗਤ ਜੀ, ਉਹ ਸਥਾਨ ਜਿੱਥੇ ਗੁਰੂ ਸਾਹਿਬ ਜੀ ਨੇ ਭੁੱਖੇ ਸਾਧੂਆਂ ਨੂੰ ਭੋਜਨ ਛਕਾਇਆ ਸੀ, ਉੱਥੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਸੁਸ਼ੋਭਿਤ ਹੈ। ਇਹ ਸਥਾਨ ਮੰਡੀ ਚੂਹੜਕਾਣਾ, ਪਾਕਿਸਤਾਨ ਵਿੱਚ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।